ਦਾਸ ਦੀ ਖਾਤਰ ਆਪ ਸਾਰੇ ਇਕੱਠੇ ਹੋਏ ਹੋ। ਮੈਂ ਆਪਣੇ ਆਪ ਨੂੰ ਇਸ ਯੋਗ ਨਹੀਂ ਸਮਝਦਾ। ਜਿੰਨੀਆਂ ਵੀ ਜਥੇਬੰਦੀਆਂ ਆਈਆਂ ਨੇ, ਮੈਂ ਉਹਨਾਂ ਨੂੰ ਸਿਰ ਝੁਕਾਉਣਾ ਹਾਂ।
ਦੋਨੇ ਹੱਥ ਜੋੜ ਕੇ ਅਰਦਾਸ ਕਰਦਾ, ਮੇਰੀ ਭਾਵੇਂ ਜਾਨ ਵੀ ਚੱਲ ਜਾਵੇ, ਮੈਂ ਹੁਣ ਤੋਂ ਹੀ ਭੁੱਖ ਹੜਤਾਲ ਤੇ ਬਹਿਣ ਲੱਗਾ। ਜੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਜੀ, ਜੇ ਮੇਰੀ ਬੇਨਤੀ ਨੂੰ ਨਾ ਮੰਨਿਆ ਗਿਆ ਤਾਂ ਮੈਂ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਭੁੱਖ ਹੜਤਾਲ ਤੇ ਬੈਠੂੰਗਾ ਔਰ ਗੁਰੂ ਮਹਾਰਾਜ ਦੀ ਚਰਨਾਂ ਦੇ ਵਿੱਚ ਮੈਂ ਆਪਣਾ ਜਿਹੜੇ ਸਵਾਸ ਛੱਡ ਦੂੰਗਾ। ਇਹ ਮੇਰੀ ਬੇਨਤੀ ਆ। ਪ੍ਰਿੰਸੀਪਲ ਹਰਜਿੰਦਰ ਸਿੰਘ ਜੀ ਦਾ ਅਕਸ ਇੱਥੇ ਇੰਨਾ ਕੁ ਡਿੱਗ ਚੁੱਕਾ, ਉਹ ਦੁਕਾਨਾਂ ਤੋਂ ਮੀਟ ਲੈਂਦੇ, ਉਹ ਮੇਰੇ ਕੋਲ ਫੋਟੋਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਕੂਲ ਹੋਵੇ, ਗੁਰਦੁਆਰਾ ਹੋਵੇ ਔਰ ਉੱਥੇ ਇੱਕ ਭਈਏ ਨੂੰ ਰੱਖਿਆ ਹੋਵੇ, ਉਹ ਵੀ ਇਨਸਾਨ ਆ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅੰਦਰ ਉਹਨੇ ਮੁਰਗੀ ਖਾਨਾ ਖੋਲ੍ਹਿਆ, ਮੇਰੇ ਕੋਲ ਪ੍ਰੂਫ ਆ। ਜਦੋਂ ਅਸੀਂ ਆਵਾਜ਼ ਬੁਲੰਦ ਕੀਤੀ ਤਾਂ ਮੁਰਗੀਆਂ ਚੁਕਾਤੀਆਂ, ਖੁੱਡਾ ਅੱਜ ਵੀ ਨਿਰੰਤਰ ਆ, ਮੇਰੇ ਕੋਲ ਫੋਟੋਆਂ, ਮੈਂ ਭਾਈ ਸਾਹਿਬ ਨੂੰ ਦਿਖਾਤੀਆਂ। ਸ਼ਰਾਬ ਇਹ ਪੀਂਦੇ, ਮੀਟ ਇਹ ਖਾਂਦੇ, ਹੋਰ ਬਹੁਤ ਕੁਝ ਕਰਦੇ, ਸਾਰੇ ਮੇਰੇ ਕੋਲ ਪ੍ਰੂਫ ਆ, ਵੀਡੀਓ ਮੇਰੇ ਕੋਲ ਆ, ਮੈਂ ਜਨਤਕ ਨਹੀਂ ਕਰਾਂ ਹਾਲੇ ਕਰ ਰਹੇ ਅਸੀਂ। ਅਸੀਂ ਕਿਸੇ ਗੱਲ ਨੂੰ ਚੁੱਪ ਆ ਵੀ ਸਾਡੇ ਹਰਿਆਣੇ ਦਾ ਮਾਹੌਲ ਨਾ ਖਰਾਬ ਹੋਵੇ। ਉਹ ਨਿਹੰਗ ਸਿੰਘ ਜਥੇਬੰਦੀਆਂ ਨੂੰ ਤਕਰੀਬਨ 30-35 ਲੈਟਰ ਕੱਢ ਰਹੇ ਆ, ਕੱਢ ਵੀ ਚੁੱਕੇ ਆ। ਔਰ ਇੱਥੇ ਬਾਬਾ ਬਘੇਲ ਸਿੰਘ ਦੇ ਗਰਾਊਂਡ ਦੇ ਵਿੱਚ ਬਹੁਤ ਬੜਾ ਇਕੱਠ ਹੋਣਾ, ਫਿਰ ਸਾਂਭ ਨਹੀਂ ਹੋਣਾ ਕਿਸੇ ਤੋਂ, ਇਹ ਸਾਂਭਣਾ ਔਖਾ ਹੋ ਜਾਣਾ, ਕਿਉਂਕਿ ਜਿਹੜੀ ਸੰਗਤ ਹੈ ਨਾ ਜੀ, ਉਹਦੇ ਮੂਹਰੇ ਵੱਡੇ ਵੱਡੇ ਝੁਕ ਜਾਂਦੇ।
ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਦੇ ਵਿੱਚ ਜਾਂਦੀਆਂ ਸਨ ਤੇ ਉੱਥੇ ਪੱਥਰ ਮਾਰ ਕੇ ਉਹਨਾਂ ਦੇ ਕਦੀ ਕੁਛ ਤੋੜ ਦਿੱਤਾ, ਕਦੀ ਕੁਛ ਤੋੜ ਦਿੱਤਾ, ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਕੁਛ ਨਹੀਂ ਸੀ ਕਹਿੰਦੇ। ਤਾਂ ਕਿਸੇ ਨੇ ਪੁੱਛਿਆ ਵੀ ਇਹ ਤੁਹਾਡੇ ਇੰਨਾ ਹੱਲਾ ਗੁੱਲਾ ਕਰਦੇ ਹਨ ਨਿਹੰਗ ਸਿੰਘ, ਤੇ ਤੁਸੀਂ ਇਹਨਾਂ ਨੂੰ ਕੁਛ ਕਹਿੰਦੇ ਕਿਉਂ ਨਹੀਂ? ਤੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਗੱਲ ਕਹੀ ਸੀ ਵੀ ਇਹ ਸਮੇਂ-ਸਮੇਂ ਤੇ ਸਾਨੂੰ ਇਹ ਯਾਦ ਕਰਾਉਂਦੇ ਰਹਿੰਦੇ ਹਨ ਵੀ ਰਾਜ ਰਣਜੀਤ ਸਿੰਘ ਤੇਰਾ ਨਹੀਂ, ਰਾਜ ਖਾਲਸੇ ਦਾ ਹੈ। ਔਰ ਜੋ ਵੀ ਸੇਵਾਵਾਂ ਨਿਭਾ ਰਹੇ ਹਨ ਉਸ ਨੂੰ ਆਪਣਾ ਰਾਜ ਭਾਗ ਨਾ ਸਮਝੀਏ ਜੋ ਸਾਨੂੰ ਅਹੁਦਾ ਦਿੱਤਾ ਹੋਇਆ ਹੈ। ਅਸੀਂ ਇੱਕ ਨਿਮਾਣੇ ਸੇਵਾਦਾਰ ਹੋ ਕੇ ਆਪਣੀ ਸੇਵਾ ਨਿਭਾਈਏ।
ਮੈਂ ਕਹਿੰਦਾ ਹੁੰਦਾ ਸੀ ਵੀ ਤੁਸੀਂ ਆਹ ਜਵਾਬ ਦੇਣਾ ਸੀ, ਕਹਿੰਦੇ ਨਹੀਂ, ਮੈਂ ਨਹੀਂ ਚਾਹੁੰਦਾ ਵੀ ਕੋਈ ਗੁਰੂ ਘਰ ਨੂੰ ਟੁੱਟ ਜਾਵੇ, ਸਾਡਾ ਕੰਮ ਹੈ ਜੋੜਨਾ। ਮਤਲਬ ਹਰਮਨ ਪਿਆਰੇ, ਹਰ ਇੱਕ ਖੂਬੀ ਇਹਨਾਂ ਦੇ ਵਿੱਚ ਹੈ, ਲੇਕਿਨ ਇਹਨਾਂ ਕੋਲੋਂ ਅਸਤੀਫਾ ਜਾਂ ਇਹਨਾਂ ਨੇ ਦਿੱਤਾ ਜਾਂ ਦਵਾਇਆ ਗਿਆ ਜੋ ਵੀ ਕੁਛ ਹੈਗਾ, ਉਹ ਇਸ ਤਰ੍ਹਾਂ ਹੈਗਾ ਇੱਥੇ ਦੀ ਸੰਗਤ ਵਾਸਤੇ ਜਿੱਦਾਂ ਬਿਨਾਂ ਮਾਂ ਬਾਪ ਤੋਂ ਬੱਚੇ ਪਿੱਛੇ ਰਹਿ ਗਏ।
ਅਸਤੀਫਾ ਗੁਰੂ ਸਾਹਿਬ ਦੇ ਆਦਰ ਸਤਿਕਾਰ ਲਈ ਕਿਸੇ ਇੱਕ ਵਿਸ਼ੇਸ਼ ਬੰਦੇ ਦਾ ਹੋਣਾ ਸੀ, ਕਿਉਂਕਿ ਕੱਲ੍ਹ ਨੂੰ ਕੋਈ ਬੰਦਾ ਉੱਠ ਕੇ ਖੜਾ ਹੋ ਕੇ ਕਹਿ ਦੇਵੇ ਸੰਗਤ ਵਿੱਚੋਂ ਕਿ ਤੁਸੀਂ ਖਾਂਦੇ ਪੀਂਦੇ ਹੋ, ਤੁਸੀਂ ਪਤਿਤ ਹੋ, ਤੁਸੀਂ ਅੰਮ੍ਰਿਤਧਾਰੀ ਨਹੀਂ ਹੋ, ਅਸਤੀਫਾ ਤਾਂ ਉਹਦਾ ਬਣਦਾ ਜੀ।
ਕਿਉਂਕਿ ਅਸੀਂ ਸਾਰੇ ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਹੈ, ਅਸੀਂ ਜਵਾਬਦੇਹ ਅਕਾਲ ਤਖਤ ਸਾਹਿਬ ਨੂੰ ਆ, ਕਿਸੇ ਬੰਦੇ ਨੂੰ ਨਹੀਂ।
ਕੋਈ ਇੱਥੇ ਉੱਥੇ ਬਿਹਾਰ ਦੇ ਰਹਿੰਦੇ ਆ, ਸਾਨੂੰ ਹੁਣ ਡਰ ਆ, ਸਾਨੂੰ ਨਹੀਂ ਸੀ ਪਹਿਲਾਂ ਡਰ। ਕੱਲ੍ਹ ਨੂੰ ਗੁਰੂ ਮਹਾਰਾਜ ਦੀ ਬੇਅਦਬੀ ਹੋ ਗਈ, ਇਹ ਬਿਹਾਰੀਆ ਜ਼ਿੰਮੇਵਾਰ ਹੋਊਗਾ, ਸਾਡੇ ਜੋ ਹਰਿਆਣੇ ਦਾ ਕੋਈ ਨਹੀਂ ਜ਼ਿੰਮੇਵਾਰ ਹੋਊਗਾ। ਇਹਨੂੰ ਤੁਰੰਤ ਸ਼੍ਰੋਮਣੀ ਕਮੇਟੀ ਬਦਲੇ, ਅੰਮ੍ਰਿਤਧਾਰੀ ਤੋਂ ਬਗੈਰ ਨਹੀਂ ਹੋ ਸਕਦਾ। ਪਰ ਉਪਰੋਕਤ ਸੇਵਾ ਮੁਕਤ ਪ੍ਰਿੰਸੀਪਲ ਨੇ ਨਾ ਤਾਂ ਅੰਮ੍ਰਿਤ ਛਕਿਆ ਹੈ ਅਤੇ ਇਹ ਸ਼ਰਾਬ ਅਤੇ ਮੀਟ ਦਾ ਸੇਵਨ ਕਰਦਾ ਹੈ, ਜਿਸ ਦੀਆਂ ਕਾਪੀਆਂ ਸਾਡੇ ਕੋਲ ਮੌਜੂਦ ਹਨ। ਸਾਡੇ ਇਲਾਕਾ ਨਿਵਾਸੀਆਂ ਅਤੇ ਜਥੇਬੰਦੀਆਂ ਵਾਰਸ ਬਾਬਾ ਬਘੇਲ ਸਿੰਘ ਵੱਲੋਂ ਬੇਨਤੀ ਹੈ ਕਿ ਇਸ ਨੂੰ ਤੁਰੰਤ ਕਮੇਟੀ ਚੋਂ ਬਾਹਰ ਕੱਢਿਆ ਜਾਵੇ।
ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਇਲਾਕੇ ਨਿਵਾਸੀਆਂ ਤੇ ਬੜਾ ਇਹਦਾ ਅਸਰ ਪਊਗਾ। ਅਸਰ ਕਿੱਦਾਂ ਪਊਗਾ? ਕਿਉਂਕਿ ਸੰਗਤ ਜਿਹੜੀ ਜੁੜੀ ਹੋਈ ਹੈ ਉਹ ਟੁੱਟ ਜਾਵੇਗੀ। ਗੁਰੂ ਨਾਲੋਂ ਨਹੀਂ, ਮਹਾਰਾਜ ਬਖਸ਼ ਦੇਣ, ਗੁਰੂ ਨਾਲੋਂ ਕਦੀ ਸੰਗਤ ਨਹੀਂ ਟੁੱਟਦੀ ਹੁੰਦੀ, ਪਰ ਕੁਝ ਸਿਸਟਮ ਹੁੰਦਾ ਹੈ ਹਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਕਿਵੇਂ ਚੱਲਣਾ ਹੈ, ਉਹਨੂੰ ਕਿਵੇਂ ਚਲਾਉਣਾ ਹੈ, ਉਹ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਹਰ ਇੱਕ ਬੰਦੇ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ। ਸੋ ਇਹ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਮੇਰੇ ਹਿਸਾਬ ਨਾਲ ਹਾਲੇ ਕੋਈ ਵੀ ਇਹਦੇ ਕਾਬਲ ਨਹੀਂ ਅਸੀਂ ਸਮਝਦੇ। ਭਾਈ ਰੇਸ਼ਮ ਸਿੰਘ ਤੋਂ ਇਲਾਵਾ ਅਸੀਂ ਹੋਰ ਕਿਸੇ ਵੀ ਮੈਂਬਰ ਨੂੰ ਨਾ ਹੀ ਕੋਈ ਚਾਹੁੰਦਾ ਆ ਤੇ ਅਸੀਂ ਚਾਹੁੰਦੇ ਉਹੀ ਰਹਿਣ। ਸੋ ਦੂਸਰੀ ਗੱਲ ਕਿ ਜਿਹੜੀਆਂ ਗੱਲਾਂ ਇੱਥੇ ਹੋ ਰਹੀਆਂ ਨੇ ਉਹ ਇਨ ਬਿਨ ਇਹਦੀ ਜੜ੍ਹ ਕੋਈ ਹੋਰ ਹੈ। ਇਹਦੀ ਜੜ੍ਹ ਕੌਣ ਹੈ ਉਹ ਸਾਨੂੰ ਸਾਰਿਆਂ ਨੂੰ ਪਤਾ ਆ। ਅਸੀਂ ਉਹ ਗੱਲ ਵੱਲ ਨਾ ਹੀ ਜਾਈਏ ਤਾਂ ਵਧੀਆ। ਤੇ ਮੈਂ ਹੁਣ ਬੇਨਤੀ ਕਰੂੰਗਾ ਭਾਈ ਜਸਵੀਰ ਸਿੰਘ ਜੀ, ਤੁਸੀਂ ਆਓ ਤੇ ਆਪਣੇ ਵਿਚਾਰ
ਦੇ ਹੋਏ ਦੋਨੇ ਹੱਥ ਜੋੜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੋਈ ਬੁਲਾਰਾ ਨਹੀਂ, ਨਾ ਮੈਂ ਕਦੀ ਸਟੇਜਾਂ 'ਤੇ ਖੜ੍ਹਿਆ, ਨਾ ਮੈਂ ਕਦੀ ਕੋਈ ਭਾਸ਼ਣ ਦਿੱਤਾ। ਇਹ ਗੁਰੂ ਸਾਹਿਬ ਆਪ ਬੁਲਾ ਰਹੇ ਨੇ। ਅਤੇ ਭਾਈ ਰੇਸ਼ਮ ਸਿੰਘ ਜੀ ਨਾਲ ਮੇਰੀ ਮੈਰਿਜ ਵੀ ਨਹੀਂ ਸੀ ਹੋਈ, ਬਹੁਤ ਛੋਟੇ ਛੋਟੇ ਸੀ ਅਸੀਂ ਇੱਥੇ ਦੇ, ਜਦੋਂ ਦੇ ਇਹਨਾਂ ਨਾਲ ਜੁੜੇ ਹਾਂ ਔਰ ਇਹਨਾਂ ਦੀ ਚਰਨ ਧੂੜ ਦਾ ਜਿਹੜਾ ਕਿਣਕਾ ਨਾ, ਉਹ ਮੈਨੂੰ ਬੁਲਾ ਰਿਹਾ। ਮੈਂ ਇੱਕ ਇੱਥੇ ਜ਼ਰੂਰ ਬੇਨਤੀ ਕਰੂੰਗਾ, ਧਿਆਨ ਨਾਲ ਸੁਣਿਓ। ਹਰੇਕ ਦੇ ਵਿਚਾਰ ਆਪਣੇ ਆਪਣੇ ਆ, ਆਪਾਂ ਵਿੱਚ ਰੋਕੀਏ ਨਾ ਉਹ ਚੰਗਾ ਨਹੀਂ ਲੱਗਦਾ। ਜਿਹੜੇ ਬਾਹਰ ਲਿਆਏ ਇਹਨਾਂ ਨੂੰ ਪਤਾ ਨਹੀਂ ਲੱਗਣਾ ਕੀ ਹੋਇਆ ਕੀ ਨਹੀਂ। ਜੋਬ ਵੀ ਮੈਂ ਕਰਦਾ, ਕੋਰਟ 'ਚ ਵੀ ਮੈਂ ਜਾਂਦਾ, ਪਰ ਆਹ ਜਿਹੜੀ ਸਾਡੀ ਨਾ ਕੋਰਟ ਲੱਗੀ ਹੋਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹ ਤੋਂ ਉੱਤੇ ਤਾਂ ਕੋਈ ਵੱਡੀ ਕੋਰਟ ਨਹੀਂ ਹੈ। ਜਦੋਂ ਅਸੀਂ ਕੋਰਟ ਦੇ ਅੰਦਰ ਜਾਂਦੇ, ਉਹਦੇ ਬਾਹਰ ਲਿਖਿਆ ਹੈ ਅੰਦਰ ਜਿਹਦਾ ਮੋਬਾਈਲ ਵੱਜਾ ਉਹਨੂੰ 500 ਰੁਪਈਆ ਜੁਰਮਾਨਾ। ਮੇਰੀ ਸਾਰਿਆਂ ਨੂੰ ਪਹਿਲਾਂ ਹੱਥ ਜੋੜ ਬੇਨਤੀ ਆ ਵੀ ਆਪਣੇ ਫੋਨ ਸਾਇਲੈਂਟ ਕਰ ਲਓ, ਕੋਈ ਫੋਨ ਨਾ ਵੱਜੇ, ਉਹ ਚੰਗਾ ਨਹੀਂ ਲੱਗਦਾ। ਆਪਾਂ ਗੁਰੂ ਸਾਹਿਬ ਦੀ ਇਹ ਬੇਅਦਬੀ ਆ, ਸ਼ਾਇਦ ਮੈਂ ਗਲਤ ਹੋਵਾਂ, ਮੈਂ ਮਾਫੀ ਮੰਗ ਲੈਂਦਾ। ਦੂਸਰੀ ਬੇਨਤੀ ਇਹ ਆ ਵੀ ਮੈਂ ਇੱਦਾਂ ਦੇ ਵਿਵਾਦਾਂ 'ਚ ਨਾ ਪੈਂਦਾ, ਨਾ ਮੈਨੂੰ ਲੋੜ ਆ। ਮੈਂ ਆਪਣੇ ਵਾਸਤੇ ਨਹੀਂ ਲੜ ਰਿਹਾ, ਮੈਂ ਸਾਰੀ ਸਾਧ ਸੰਗਤ ਦੇ ਬੱਚਿਆਂ ਦੇ ਭਵਿੱਖ ਲਈ ਲੜ ਰਿਹਾ।
ਪਹਿਲੀ ਮੇਰੀ ਬੇਨਤੀ ਇਹ ਆ, ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ ਜੋ ਸਾਡੇ ਇਲਾਕੇ ਦੇ ਆ, ਤਾਂ ਉਹਨਾਂ ਦਾ ਕੱਦ ਸਾਡੇ ਏਰੀਏ 'ਚ ਬਹੁਤ ਉੱਚਾ ਆ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਔਰ ਉਹਨਾਂ ਦੇ ਸਤਿਕਾਰ ਪਿਆਰ ਨੂੰ ਇਹ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ। ਜੋ ਇਹ ਵਿਵਾਦ ਦੇ ਵਿੱਚ ਭਾਈ ਰੇਸ਼ਮ ਸਿੰਘ ਜੀ, ਸਤਿਕਾਰਯੋਗ ਵੀਰ ਕਰਨੈਲ ਸਿੰਘ ਜੀ, ਸਾਬਕਾ ਪ੍ਰਿੰਸੀਪਲ ਹਰਜਿੰਦਰ ਸਿੰਘ ਜੀ ਇਸ ਕਮੇਟੀ ਨੂੰ ਨਿਰੰਤਰ ਚਲਾ ਰਹੇ ਨੇ। ਅਸੀਂ ਸਾਰੀ ਸਾਧ ਸੰਗਤ ਇਹਨਾਂ ਦਾ ਸਹਿਯੋਗ ਦੇ ਰਹੇ ਨੇ, ਪਰ ਪ੍ਰਿੰਸੀਪਲ ਹਰਜਿੰਦਰ ਸਿੰਘ ਜੀ ਦਾ ਅਕਸ ਇੱਥੇ ਇੰਨਾ ਕੁ ਡਿੱਗ ਚੁੱਕਾ, ਉਹ ਦੁਕਾਨਾਂ ਤੋਂ ਮੀਟ ਲੈਂਦੇ, ਉਹ ਮੇਰੇ ਕੋਲ ਫੋਟੋਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਕੂਲ ਹੋਵੇ, ਗੁਰਦੁਆਰਾ ਹੋਵੇ, ਔਰ ਉੱਥੇ ਇੱਕ ਭਈਏ ਨੂੰ ਰੱਖਿਆ ਹੋਵੇ, ਉਹ ਵੀ ਇਨਸਾਨ ਆ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅੰਦਰ ਉਹਨੇ ਮੁਰਗੀ ਖਾਨਾ ਖੋਲ੍ਹਿਆ, ਮੇਰੇ ਕੋਲ ਪ੍ਰੂਫ ਆ। ਜਦੋਂ ਅਸੀਂ ਆਵਾਜ਼ ਬੁਲੰਦ ਕੀਤੀ ਤਾਂ ਮੁਰਗੀਆਂ ਚਕਾਤੀਆਂ, ਖੁੱਡਾ ਅੱਜ ਵੀ ਨਿਰੰਤਰ ਆ, ਮੇਰੇ ਕੋਲ ਫੋਟੋਆਂ ਮੈਂ ਭਾਈ ਸਾਹਿਬ ਨੂੰ ਦਿਖਾਤੀਆਂ। ਸ਼ਰਾਬ ਇਹ ਪੀਂਦੇ, ਮੀਟ ਇਹ ਖਾਂਦੇ, ਹੋਰ ਬਹੁਤ ਕੁਝ ਕਰਦੇ, ਸਾਰੇ ਮੇਰੇ ਕੋਲ ਪ੍ਰੂਫ ਆ, ਵੀਡੀਓ ਮੇਰੇ ਕੋਲ ਆ, ਮੈਂ ਜਨਤਕ ਨਹੀਂ ਕਰਾਂ ਹਾਲੇ ਕਰ ਰਹੇ ਅਸੀਂ। ਅਸੀਂ ਕਿਸੇ ਗੱਲ ਨੂੰ ਚੁੱਪ ਆ ਵੀ ਸਾਡੇ ਹਰਿਆਣੇ ਦਾ ਮਾਹੌਲ ਨਾ ਖਰਾਬ ਹੋਵੇ। ਜੋ ਇਹ ਅਸਤੀਫੇ ਤੱਕ ਨੌਬਤ ਆਈ, ਅਸੀਂ ਉੱਚ ਜਥੇਬੰਦੀਆਂ ਪਦਵੀਆਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਤਕਰੀਬਨ 30-35 ਲੈਟਰ ਕੱਢ ਰਹੇ ਹਾਂ, ਕੱਢ ਵੀ ਚੁੱਕੇ ਹਾਂ। ਔਰ ਇੱਥੇ ਬਾਬਾ ਬਘੇਲ ਸਿੰਘ ਦੇ ਗਰਾਊਂਡ ਦੇ ਵਿੱਚ ਬਹੁਤ ਬੜਾ ਇਕੱਠ ਹੋਣਾ, ਫਿਰ ਸਾਂਭ ਨਹੀਂ ਹੋਣਾ ਕਿਸੇ ਤੋਂ, ਇਹ ਸਾਂਭਣਾ ਔਖਾ ਹੋ ਜਾਣਾ, ਕਿਉਂਕਿ ਜਿਹੜੀ ਸੰਗਤ ਹੈ ਨਾ ਜੀ, ਉਹਦੇ ਮੂਹਰੇ ਵੱਡੇ ਵੱਡੇ ਝੁਕ ਜਾਂਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪੰਜਾਂ ਸਿੰਘਾਂ ਨੇ ਆਖਿਆ ਸੀ ਕਿ ਤੁਸੀਂ ਗੜ੍ਹੀ ਛੱਡ ਦਿਓ ਚਮਕੌਰ ਦੀ, ਤਾਂ ਦਿਨ ਵੀ ਉਹੀ ਚੱਲ ਰਿਹਾ। ਤੇ ਸਾਡੀ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਸਾਡੇ ਬਹੁਤ ਤਕੜੇ ਤਕੜੇ ਵਿਦਵਾਨ ਆਏ ਆ, ਅਸੀਂ ਤਾਂ ਉਹਨਾਂ ਦੇ ਮੂਹਰੇ ਕੁਛ ਵੀ ਨਹੀਂ ਜੀ, ਉਹਨਾਂ ਦੀ ਚਰਨ ਧੂੜ ਬਰਾਬਰ ਵੀ ਨਹੀਂ। ਔਰ ਅੱਜ ਅਸੀਂ ਇਸ ਸਟੇਜ ਤੋਂ ਇਹ ਉਹਨਾਂ ਦੇ ਚਰਨਾਂ 'ਚ ਦੋਨੇ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਬੇਨਤੀ ਕਰਦੇ ਹਾਂ, ਅਸੀਂ ਹਰਿਆਣੇ ਦੇ ਪੰਜ ਸਿੰਘ ਇਕੱਤਰਿਤ ਹੋ ਕੇ ਅਸੀਂ ਆਪ ਜੀ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਅਸੀਂ ਭਾਈ ਰੇਸ਼ਮ ਸਿੰਘ ਜੀ ਨੂੰ ਜਿਉਂ ਦੇ ਤਿਉਂ ਹੀ ਪ੍ਰਧਾਨ ਸਮਝਾਂਗੇ ਔਰ ਬਾਹਰਲਾ ਕੋਈ ਵੀ ਇੱਥੇ ਅਸੀਂ ਪ੍ਰਧਾਨ ਐਕਸੈਪਟ ਨਹੀਂ ਕਰਾਂਗੇ। ਜੇ ਇਹ ਸਾਡੀ ਬੇਨਤੀ ਦੀ ਆਵਾਜ਼ ਨੂੰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਤਿਕਾਰਯੋਗ ਸੰਸਥਾਵਾਂ ਤੋਂ ਗੁਰਸਿੱਖ ਵੀਰ ਆਏ ਨੇ, ਉਹ ਸਾਡੀ ਬੇਨਤੀ ਨੂੰ ਉੱਤੇ ਤੱਕ ਪਹੁੰਚਾਉਣ, ਜਿਸ ਤਰ੍ਹਾਂ ਮਰਜ਼ੀ ਕਰਨ, ਔਰ ਐਟ the support ਇਹ ਫੈਸਲਾ ਲੈਣ ਕਿ ਅਸੀਂ ਭਾਈ ਰੇਸ਼ਮ ਸਿੰਘ ਜੀ ਨੂੰ ਹੀ ਪ੍ਰਧਾਨ ਰੱਖਾਂਗੇ। ਅਸੀਂ demand only for principal Harjinder Singh ਦੀ ਕੀਤੀ, ਨਾ ਅਸੀਂ ਭਾਜੀ ਰੇਸ਼ਮ ਸਿੰਘ ਦੀ ਕੀਤੀ, ਨਾ ਅਸੀਂ ਭਾਜੀ ਕਰਨੈਲ ਸਿੰਘ ਦੀ ਕੀਤੀ, ਕਿਉਂਕਿ ਕਰਨੈਲ ਸਿੰਘ ਜੀ ਬਹੁਤ ਸਤਿਕਾਰਯੋਗ ਨੇ, ਬਹੁਤ ਉਹਨਾਂ ਦੀਆਂ ਸੇਵਾਵਾਂ ਵਧੀਆ ਗੁਰੂ ਘਰ ਲਈ, ਔਰ ਜਿੰਨੇ ਵੀ ਸਾਡੇ ਸਾਰਿਆਂ ਦੀਆਂ ਸੇਵਾਵਾਂ ਬਹੁਤ ਵਧੀਆ। ਅਸੀਂ ਤਾਂ ਕੁਛ ਵੀ ਨਹੀਂ ਇਹਨਾਂ ਦੇ ਮੂਹਰੇ। ਅਸੀਂ ਛੋਟੇ ਜਿਹੇ ਹਰਿਆਣੇ 'ਚ ਬਾਬੇ ਬਘੇਲ ਸਿੰਘ ਜੀ ਦਾ ਨਾਮ ਪੂਰੇ ਵਰਲਡ 'ਚ ਚੱਲਦਾ। ਜੇ ਸਾਡੇ ਇੰਨੇ ਕੁ ਹਰਿਆਣੇ ਦਾ ਨਾਂ ਬਦਨਾਮੀ ਦੇ ਤੌਰ 'ਤੇ ਚੱਲੇ, ਤੇ ਮੈਨੂੰ ਲੱਗਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਜੀ ਧਾਮੀ, ਜਿਨ੍ਹਾਂ ਦਾ ਕੱਦ ਸਾਡੇ ਏਰੀਏ 'ਤੇ ਬਹੁਤ ਉੱਚਾ, ਪਰ ਉਹ ਲੀਡਰ ਵੀ ਆ ਅਕਾਲੀ ਦਲ ਦੇ। ਜੇ ਭਾਜੀ ਰੇਸ਼ਮ ਸਿੰਘ ਜੀ ਦਾ ਅਸਤੀਫਾ ਪ੍ਰਵਾਨ ਕਰਦੇ, ਉਹਨਾਂ ਨੂੰ ਮੁੜ ਕੇ ਬਹਾਲ ਨਹੀਂ ਕਰਦੇ, ਆਉਣ ਵਾਲੀਆਂ ਚੋਣਾਂ 'ਚ ਉਹਨਾਂ ਦਾ ਨੁਕਸਾਨ ਹੋਊਗਾ, ਕਿਉਂਕਿ ਸਾਰੀ ਸੰਗਤ ਉਹਨਾਂ ਦਾ ਵਿਰੋਧ ਕਰੂਗੀ। ਔਰ ਜੇ ਉਪਰੋਕਤ ਤੋਂ ਆਏ ਪਤਵੰਤੇ ਵੀਰ ਸਾਡੀ ਬੇਨਤੀ ਨੂੰ ਨਹੀਂ ਮੰਨਣਗੇ ਜਾਂ ਉੱਪਰ ਤੱਕ ਕੋਈ ਨਹੀਂ ਹੋਊਗਾ, ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਦੋਨੇ ਹੱਥ ਜੋੜ ਕੇ ਅਰਦਾਸ ਕਰਦਾ, ਮੇਰੀ ਭਾਵੇਂ ਜਾਨ ਵੀ ਚੱਲ ਜਾਵੇ, ਮੈਂ ਹੁਣ ਤੋਂ ਹੀ ਭੁੱਖ ਹੜਤਾਲ ਤੇ ਬਹਿਣ ਲੱਗਾ। ਜੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਜੀ, ਜੇ ਮੇਰੀ ਬੇਨਤੀ ਨੂੰ ਨਾ ਮੰਨਿਆ ਗਿਆ ਤਾਂ ਮੈਂ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਭੁੱਖ ਹੜਤਾਲ ਤੇ ਬੈਠੂੰਗਾ ਔਰ ਗੁਰੂ ਮਹਾਰਾਜ ਦੀ ਚਰਨਾਂ ਦੇ ਵਿੱਚ ਮੈਂ ਆਪਣਾ ਜਿਹੜੇ ਸਵਾਸ ਛੱਡ ਦੂੰਗਾ। ਇਹ ਮੇਰੀ ਬੇਨਤੀ ਆ।
ਬੋਲੇ ਸੋ ਨਿਹਾਲ।
Waheguru Ji Ka Khalsa, Waheguru Ji Ki Fateh.
ਸੋ ਮੈਨੂੰ ਇੱਕ ਉਹ ਗੱਲ ਚੇਤੇ ਆਈ, ਕਹਿੰਦੇ ਕਿਸੇ ਮਹਿਫਲ 'ਚ ਨਾ ਲੋਕ ਬੈਠੇ ਹੋਏ ਸਨ ਤੇ ਉੱਥੇ ਇੱਕ ਧਮੋੜੀ ਆ ਗਈ। ਕਈ ਮਧੋੜੀ ਵੀ ਕਹਿੰਦੇ, ਕਿ ਧਮੋੜੀ ਵੀ ਕਹਿੰਦੇ, ਕਿ ਭਰਿੰਡ ਕਹਿੰਦੇ ਆ ਮਾਲਵੇ 'ਚ। ਉਹ ਬਹੁਤ ਪਰੇਸ਼ਾਨ ਕਰਨ ਲੱਗ ਪਈ ਉੱਥੇ ਬੈਠੇ ਲੋਕਾਂ ਨੂੰ, ਕਦੀ ਕਿਸੇ ਵੱਲ ਆਵੇ, ਕਦੀ ਕਿਸੇ ਵੱਲ ਆਵੇ। ਕੋਈ ਉਹਦੇ ਤੋਂ ਬਚਾਅ ਕਰੇ, ਕੋਈ ਆਪਣੀ ਪਲੇਟ ਲੈ ਕੇ ਉਧਰ ਨੂੰ ਭੱਜੇ, ਕੋਈ ਉਧਰ ਨੂੰ ਭੱਜੇ। ਵਿੱਚੋਂ ਇੱਕ ਸਿਆਣਾ ਬੰਦਾ ਉੱਠਿਆ, ਉਹਨੇ ਉਸ ਧਮੋੜੀ ਦੇ ਇੱਕ ਮਾਰੀ, ਉਹਨੂੰ ਚੱਕ ਕੇ ਤੇ ਬਾਹਰ ਸਿੱਟਤਾ, ਉਹ ਸਾਰਾ ਮਸਲਾ ਹੱਲ ਹੋ ਗਿਆ। ਸੋ ਸਾਡੇ ਇੱਥੇ ਧਮੋੜੀ ਕਿਹੜੀ ਆ ਸਾਨੂੰ ਪਤਾ ਆ, ਉਹਨੂੰ ਆਪਾਂ ਸਿਆਣੇ ਬਣ ਕੇ ਕੱਢ ਦਈਏ, ਅਸੀਂ ਆਪਸ 'ਚ ਟੱਕਰਾਂ ਨਾ ਮਾਰੀਏ, ਕਿਉਂਕਿ ਜੇ ਆਪਸ 'ਚ ਟੱਕਰਾਂ ਮਾਰਾਂਗੇ ਅਸੀਂ ਬਹੁਤ ਕਾਰਜ ਕਰਨ ਵਾਲੇ ਨੇ। ਸਾਡੇ ਇਸ ਇਲਾਕੇ 'ਚ, ਗੁਰਦੁਆਰਾ ਸਾਹਿਬ 'ਚ, ਸਕੂਲ 'ਚ, ਗਰਾਊਂਡ 'ਚ ਬਹੁਤ ਕੰਮ ਕਰਨ ਵਾਲੇ ਨੇ। ਅਸੀਂ ਉਸ ਧਮੋੜੀ ਨੂੰ ਮੈਂ ਕਹਿੰਦਾ ਬਾਹਰ ਕੱਢ ਦਈਏ ਤੇ ਜ਼ਿਆਦਾ ਵਧੀਆ ਆ।
ਕਿਉਂਕਿ ਕਿਸੇ ਇੱਕ ਬੰਦੇ ਖਾਤਰ ਜੇਕਰ ਇਹ ਸਾਰਾ ਪ੍ਰੋਗਰਾਮ ਸਾਡਾ ਔਰ ਇਲਾਕਾ ਨਿਵਾਸੀ ਡਿਸਟਰਬ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ, ਇਕੱਠੇ ਹੋ ਰਹੇ ਨੇ, ਸਮਾਂ ਸਾਰਿਆਂ ਦਾ ਕੀਮਤੀ ਹੈ। ਇਹ ਸਮਾਂ ਗੁਰੂ ਦੇ ਪ੍ਰਚਾਰ ਲਈ, ਗੁਰੂ ਘਰ ਦੇ ਸਤਿਕਾਰ ਲਈ, ਅੱਗੇ ਹੁਣ ਸ਼ਹੀਦੀ ਦਿਹਾੜੇ ਆ ਰਹੇ ਹਨ, ਉਹਨਾਂ ਲਈ ਲੱਗਣਾ ਚਾਹੀਦਾ ਕਿ ਨਾ ਕਿ ਇਹੋ ਜਿਹੇ ਮੁੱਦਿਆਂ ਲਈ। ਪਰ ਚਲੋ ਜੇ ਇਹੋ ਜਿਹੇ ਮੁੱਦੇ ਬਣਦੇ ਵੀ ਆ, ਸਾਨੂੰ ਇਕੱਠੇ ਤਾਂ ਹੋਣਾ ਪੈਣਾ ਨਾ। ਸੋ ਮੈਂ ਹੁਣ ਬੇਨਤੀ ਕਰੂੰਗਾ ਭਾਈ ਤੇਜਪਾਲ ਸਿੰਘ।
ਗੁਰੂ ਚਰਨਾਂ ਵਿੱਚ ਬੈਠੀ ਸਾਜੀ ਨਵਾਜੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੀਏ ਜੀ। Waheguru Ji Ka Khalsa, Waheguru Ji Ki Fateh. ਬਾਣੀ ਦੇ ਵਿੱਚ ਆਉਂਦਾ ਹੈ ਕਿ ਗੁਰੂ ਗੋਬਿੰਦ ਦੋਊ ਖੜੇ ਕਾਕੇ ਲਾਗੋ ਪਾਏ, ਬਲਿਹਾਰੀ ਗੁਰੂ ਆਪਣੇ ਜਿਨ ਗੋਬਿੰਦ ਦਿਓ ਮਿਲਾਏ। ਇੱਥੇ ਗੁਰੂ ਕਿਸ ਨੂੰ ਕਿਹਾ ਗਿਆ ਹੈ? ਗੁਰੂ ਉਸ ਸ਼ਿਕਸ਼ਕ ਨੂੰ ਕਿਹਾ ਗਿਆ ਹੈ, ਉਸ ਟੀਚਰ ਨੂੰ ਕਿਹਾ ਗਿਆ ਹੈ ਕਿ ਇੱਕ ਪਾਸੇ ਰੱਬ ਖੜਾ ਹੈ ਔਰ ਇੱਕ ਪਾਸੇ ਆਪਣੇ ਗੁਰੂ ਖੜੇ ਹਨ, ਸ਼ਿਕਸ਼ਕ। ਵੀ ਮੈਂ ਜੇ ਦੋਨੇ ਦਰਸ਼ਨ ਦੇਣ ਤਾਂ ਮੈਂ ਸਭ ਤੋਂ ਪਹਿਲਾਂ ਕਿਸ ਦੇ ਪੈਰੀਂ ਹੱਥ ਲਾਵਾਂ? ਔਰ ਸਭ ਤੋਂ ਪਹਿਲਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਗੁਰੂ ਦੇ ਪੈਰੀਂ ਹੱਥ ਲਾਈਏ ਜਿਸ ਨੂੰ ਸਾਨੂੰ ਇਹ ਮਾਰਗਦਰਸ਼ਨ ਦੇਣਾ ਹੈ ਕਿ ਰੱਬ ਨੂੰ ਕਿਸ ਤਰ੍ਹਾਂ ਮਿਲਣਾ ਹੈ। ਔਰ ਉਹ ਸਾਡੇ ਗੁਰੂ ਜੋ ਸਾਡੇ ਮਾਰਗਦਰਸ਼ਕ ਹਨ, ਉਹ ਭਾਈ ਰੇਸ਼ਮ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਕਈ ਸੰਘਰਸ਼ਾਂ ਦੇ ਵਿੱਚ ਸਾਨੂੰ ਇਹ ਸਮਝਾਉਣਾ ਹੈ ਕਿ ਇਹ ਕੰਮ ਕਿਸ ਤਰ੍ਹਾਂ ਹੋਣੇ ਚਾਹੀਦੇ ਹਨ, ਔਰ ਸਾਨੂੰ ਹੋਰ ਵੀ ਅੱਗੇ ਇਹਨਾਂ ਦੀ ਬਹੁਤ ਲੋੜ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਵਾਂ ਦੀ, ਪ੍ਰਭਾਤ ਫੇਰੀਆਂ ਦੇ ਵਿੱਚ, ਨਗਰ ਕੀਰਤਨ ਦੇ ਵਿੱਚ ਜੋ ਮੁੱਖ ਸੇਵਾਦਾਰ ਦੇ ਉੱਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਹਨ ਔਰ ਸਾਰਾ ਇਲਾਕਾ ਹੀ ਇਹਨਾਂ ਦੀ ਸੇਵਾਵਾਂ ਤੋਂ ਜਾਣੂ ਹੈ। ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਦੇ ਵਿੱਚ ਜਾਂਦੀਆਂ ਸਨ ਤੇ ਉੱਥੇ ਪੱਥਰ ਮਾਰ ਕੇ ਉਹਨਾਂ ਦੇ ਕਦੀ ਕੁਛ ਤੋੜ ਦਿੱਤਾ, ਕਦੀ ਕੁਛ ਤੋੜ ਦਿੱਤਾ, ਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਨੂੰ ਕੁਛ ਨਹੀਂ ਸੀ ਕਹਿੰਦੇ। ਤਾਂ ਕਿਸੇ ਨੇ ਪੁੱਛਿਆ ਵੀ ਇਹ ਤੁਹਾਡੇ ਇੰਨਾ ਹੱਲਾ ਗੁੱਲਾ ਕਰਦੇ ਹਨ ਨਿਹੰਗ ਸਿੰਘ, ਤੇ ਤੁਸੀਂ ਇਹਨਾਂ ਨੂੰ ਕੁਛ ਕਹਿੰਦੇ ਕਿਉਂ ਨਹੀਂ? ਤੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਗੱਲ ਕਹੀ ਸੀ ਵੀ ਇਹ ਸਮੇਂ-ਸਮੇਂ ਤੇ ਸਾਨੂੰ ਇਹ ਯਾਦ ਕਰਾਉਂਦੇ ਰਹਿੰਦੇ ਹਨ ਵੀ ਰਾਜ ਰਣਜੀਤ ਸਿੰਘ ਤੇਰਾ ਨਹੀਂ, ਰਾਜ ਖਾਲਸੇ ਦਾ ਹੈ। ਔਰ ਅਸੀਂ ਜੋ ਸੇਵਾਵਾਂ ਨਿਭਾ ਰਹੇ ਹਨ ਔਰ ਸਾਨੂੰ ਇਹ ਇਸ ਗੱਲ ਤੋਂ ਜਾਣੂ ਹੋਣਾ ਚਾਹੀਦਾ ਹੈ ਵੀ ਅਸੀਂ ਉਸ ਖਾਲਸਾ ਰਾਜ ਦਾ ਆਨੰਦ ਮਾਣ ਰਹੇ ਹਾਂ ਜਿਹੜਾ ਇਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਔਰ ਜੋ ਵੀ ਸੇਵਾਵਾਂ ਨਿਭਾ ਰਹੇ ਹਨ ਉਸ ਨੂੰ ਆਪਣਾ ਰਾਜ ਭਾਗ ਨਾ ਸਮਝੀਏ ਜੋ ਸਾਨੂੰ ਅਹੁਦਾ ਦਿੱਤਾ ਹੋਇਆ ਹੈ। ਅਸੀਂ ਇੱਕ ਨਿਮਾਣੇ ਸੇਵਾਦਾਰ ਹੋ ਕੇ ਆਪਣੀ ਸੇਵਾ ਨਿਭਾਈਏ। ਸੋ ਮੈਂ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਆਏ ਹੋਏ ਹਨ, ਮੈਂ ਉਹਨਾਂ ਨੂੰ ਬੇਨਤੀ ਕਰਦਾ ਹਾਂ ਔਰ ਸਾਡੇ ਇਲਾਕੇ ਦੀ ਸੰਗਤ ਵੱਲੋਂ ਵੀ ਬੇਨਤੀ ਹੈ ਕਿ ਆਪਾਂ ਭਾਈ ਰੇਸ਼ਮ ਸਿੰਘ ਜੀ ਨੂੰ ਹੀ ਭਵਿੱਖ ਦੇ ਵਿੱਚ ਗੁਰਦੁਆਰਾ ਬਾਬਾ ਬਘੇਲ ਸਿੰਘ ਦੇ ਪ੍ਰਧਾਨ ਵਜੋਂ ਦੇਖਣਾ ਚਾਹੁੰਦੇ ਹਾਂ। ਤੁਸੀਂ ਸਾਰੀ ਸੰਗਤ ਜੋ ਆਏ ਹੋ ਭਾਈ ਰੇਸ਼ਮ ਸਿੰਘ ਜੀ ਦੇ ਹੱਕ ਵਿੱਚ ਆਏ ਹੋ, ਮੈਂ ਤੁਹਾਡਾ ਅਤੀ ਧੰਨਵਾਦ ਕਰਦਾ ਹਾਂ, ਗੁਰੂ ਮਹਾਰਾਜ ਜੀ ਦਾ ਅਤੀ ਧੰਨਵਾਦੀ ਹਾਂ ਜੋ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਔਰ ਆਓ ਇਹਨਾਂ ਦੇ ਹੱਕ ਵਿੱਚ ਆਪਾਂ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਦੋਂ ਭਾਈ ਰੇਸ਼ਮ ਸਿੰਘ ਜੀ ਹੁਣਾਂ ਨੇ ਸਾਡਾ ਬਹੁਤ ਸਾਥ ਦਿੱਤਾ। ਅਸੀਂ ਇੱਥੋਂ ਦੀ ਅਥਾਰਟੀਜ਼ ਮਿਲੇ, ਪਿੰਡਾਂ 'ਚ ਮਤੇ ਪਾਏ ਔਰ MLAs ਨੂੰ ਮਿਲੇ, ਔਰ ਇਹਦਾ ਜਿਹੜਾ ਬੱਸ ਸਟੈਂਡ ਦਾ ਨਾਮ ਆ, ਉਹ ਗੁਰਦੁਆਰਾ ਆਪਣੇ ਜਥੇਦਾਰ ਬਾਬਾ ਬਘੇਲ ਸਿੰਘ ਜੀ ਰਖਾਇਆ ਗਿਆ, ਕਿਉਂਕਿ ਗੁਰਦੁਆਰਾ ਸਾਹਮਣੇ ਪੈਂਦਾ ਸੀ। ਸੋ ਮਤਲਬ ਕਿ ਕਾਰਜ ਬਹੁਤ ਹੋਏ ਨੇ, ਉਹ ਸਾਰੇ ਇਹਨਾਂ ਦੀ ਦੇਖ ਰੇਖ 'ਚ ਹੋਏ ਨੇ, ਇਹਨਾਂ ਨੇ ਸਾਡਾ ਸਾਥ ਵੀ ਦਿੱਤਾ ਹੈ। ਸੋ ਅਸੀਂ ਸਾਡੀ ਸਾਰੀ ਸੰਗਤ ਦੀ ਇਹੀ ਬੇਨਤੀ ਆ, ਔਰ ਜਿਹੜੇ SGPC Shiromani Gurdwara ਪ੍ਰਬੰਧਕ ਕਮੇਟੀ ਵਾਲੇ ਆਏ ਨੇ, ਇਹ ਸਾਡੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਪੰਥ ਦੀ ਨੁਮਾਇੰਦਗੀ ਕਰਦੀ ਹੈ। ਇਹ ਇੱਕ ਪੰਥਕ ਜਥੇਬੰਦੀ ਹੈ ਜਿਹੜੀ ਸਿੱਖ ਸੰਗਤਾਂ ਦੇ ਬਚਨਾਂ ਨੂੰ ਮੰਨਦੀ ਹੈ। ਮੇਰੇ ਹਿਸਾਬ ਨਾਲ ਕਿ ਜੇਕਰ ਸਿੱਖ ਸੰਗਤ ਤੁਹਾਡੇ ਅੱਗੇ ਕੋਈ ਵੀ ਵਿਚਾਰ ਰੱਖਦੀ ਹੈ, ਕਿਉਂਕਿ ਮਹਾਰਾਜ ਫਰਮਾਉਂਦੇ ਨੇ ਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ, ਸੰਗਤਾਂ ਦੇ ਵਿੱਚ ਹੀ ਪ੍ਰਮਾਤਮਾ ਆ। ਸੰਗਤ ਨੂੰ ਮਹਾਰਾਜ ਨੇ ਬਹੁਤ ਵਡਿਆਈ ਦਿੱਤੀ ਆ। ਸੋ ਅਸੀਂ ਤੁਹਾਡੇ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਅੱਜ ਇੱਕ ਮੰਗ ਹੈ ਕਿ ਆਪ ਜੀ ਜਿਹੜਾ ਹੈਗਾ ਆ ਭਾਈ ਰੇਸ਼ਮ ਸਿੰਘ ਜੀ ਹੁਣਾਂ ਦੇ ਜਿਹੜੀ ਪ੍ਰਧਾਨਗੀ ਆ, ਉਹਨੂੰ ਦੁਬਾਰਾ ਉਸੇ ਦਾ ਤਿਉਂ ਦਾ ਤਿਉਂ ਰੱਖੋ, ਤਾਂ ਕਿ ਜਿਹੜੀ ਸਿੱਖ ਸੰਗਤ ਆ ਉਹਨਾਂ ਦੀ ਭਾਵਨਾਵਾਂ ਦੀ ਤਰਜਮਾਨੀ ਹੋਵੇ। ਸੋ ਜੇਕਰ ਕਿਸੇ ਨੇ ਹੋਰ ਵਿਚਾਰ ਰੱਖਣੇ ਹੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ, ਤੇ ਚਲੋ ਠੀਕ ਹੈ ਜੀ। ਬਾਕੀ ਜਿੰਨੀ ਵੀ ਗੱਲਬਾਤ ਹੋਈ ਆ, ਅਗਰ ਕੋਈ ਬਾਤ ਘਾਟ ਹੋ ਗਈ ਹੋਵੇ, ਗੁਰੂ ਔਰ ਗੁਰੂ ਕੀਆਂ ਸੰਗਤਾਂ ਬਖਸ਼ਣ ਯੋਗ ਨੇ ਜੀ। ਸੋ ਹਾਂਜੀ, ਹੁਣ ਬਿਲਕੁਲ ਜੀ, ਬਿਲਕੁਲ। ਹੁਣ ਮੈਂ ਸਰਦਾਰ ਰੇਸ਼ਮ ਸਿੰਘ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਦਾ ਆਨੰਦ ਮਾਣ ਰਹੇ ਹੋ। ਸਮੂਹ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਮਹਾਰਾਜ ਦੀ ਹਜ਼ੂਰੀ ਵਿੱਚ ਗੁਰਮਤਿ ਵਿਚਾਰਾਂ ਕਰ ਰਹੇ ਹੋ। ਸੋ ਅੱਜ ਦਾਸ ਦੀ ਖਾਤਰ ਆਪ ਸਾਰੇ ਇਕੱਠੇ ਹੋਏ ਹੋ। ਮੈਂ ਆਪਣੇ ਆਪ ਨੂੰ ਇਸ ਯੋਗ ਨਹੀਂ ਸਮਝਦਾ। ਜਿੰਨੀਆਂ ਵੀ ਜਥੇਬੰਦੀਆਂ ਆਈਆਂ ਹਨ, ਮੈਂ ਉਹਨਾਂ ਨੂੰ ਸਿਰ ਝੁਕਾਉਂਦਾ ਹਾਂ। ਜੇ ਇਹ ਮੇਰੀ ਸੇਵਾ ਤੋਂ ਪ੍ਰਭਾਵਿਤ ਹਨ ਤਾਂ ਮੈਂ ਅੱਜ ਵੀ ਅਸਤੀਫਾ ਦਿੱਤਾ ਹੋਇਆ ਜਿਹੜਾ ਹੈ ਉਹ ਵਾਪਸ ਨਹੀਂ ਲੈਣਾ, ਕਿਉਂਕਿ ਮੇਰੀ ਸਿਹਤ ਵੀ ਠੀਕ ਨਹੀਂ ਰਹਿੰਦੀ। ਬਹੁਤ ਸੇਵਾ ਮਹਾਰਾਜ ਨੇ ਲਈ ਹੈ ਅਤੇ ਹੁਣ ਮੈਂ ਸੇਵਾ ਦੇ ਯੋਗ ਨਹੀਂ ਹਾਂ। ਮੈਂ ਆਪ ਜੀ ਸਭ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੇਰੇ 'ਤੇ ਵਿਸ਼ਵਾਸ ਕੀਤਾ। ਮੈਂ ਆਪ ਦਾ ਬਹੁਤ ਰਿਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅੰਕਲ ਹੁਣੀ ਬਹੁਤ ਭਾਵੁਕ ਹੋ ਗਏ ਤੇ ਸੰਗਤ ਵੀ ਥੋੜ੍ਹੀ ਭਾਵੁਕ ਹੋ ਗਈ ਹੈ। ਪਰ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਕਹਿ ਦੇਣਾ ਚਾਹੁੰਦਾ ਕਿ ਇਹ ਜਿਹੜਾ ਅਸਤੀਫਾ ਹੈ, ਇਹ ਅਸਤੀਫਾ ਅਸਤੀਫਾ ਨਹੀਂ ਹੈ। ਇਹ ਕਿਸੇ ਇੱਕ ਵਿਸ਼ੇਸ਼ ਵਿਅਕਤੀ ਕਾਰਨ ਲਿਆ ਗਿਆ ਅਸਤੀਫਾ ਹੈ। ਅਸੀਂ ਇਹ ਨਾ ਮਨਜ਼ੂਰ ਕਰਦੇ ਹਾਂ। ਕਿਸੇ ਇੱਕ ਵਿਅਕਤੀ ਕਾਰਨ ਇੰਨਾ ਵੱਡਾ ਫਸਾਦ ਖੜ੍ਹਾ ਹੋ ਜਾਵੇ, ਮੇਰੇ ਹਿਸਾਬ ਨਾਲ ਇਹ ਗੱਲਾਂ ਠੀਕ ਨਹੀਂ। ਔਰ ਅਸਤੀਫੇ ਦੀ ਗੱਲ ਕੋਈ ਹੋਰ ਹੋਈ ਸੀ, ਪਰ ਚੱਲ ਗਈ ਕਿਸੇ ਹੋਰ ਪਾਸੇ। ਅਸਤੀਫਾ ਗੁਰੂ ਸਾਹਿਬ ਦੇ ਆਦਰ ਸਤਿਕਾਰ ਲਈ ਕਿਸੇ ਇੱਕ ਵਿਸ਼ੇਸ਼ ਬੰਦੇ ਦਾ ਹੋਣਾ ਸੀ, ਕਿਉਂਕਿ ਕੱਲ੍ਹ ਨੂੰ ਕੋਈ ਬੰਦਾ ਉੱਠ ਕੇ ਖੜ੍ਹਾ ਹੋ ਕੇ ਕਹਿ ਦੇਵੇ ਸੰਗਤ ਵਿੱਚੋਂ ਕਿ ਤੁਸੀਂ ਖਾਂਦੇ ਪੀਂਦੇ ਹੋ, ਤੁਸੀਂ ਪਤਿਤ ਹੋ, ਤੁਸੀਂ ਅੰਮ੍ਰਿਤਧਾਰੀ ਨਹੀਂ ਹੋ, ਅਸਤੀਫਾ ਤਾਂ ਉਹਦਾ ਬਣਦਾ ਜੀ। ਕਿਉਂਕਿ ਅਸੀਂ ਸਾਰੇ ਅਕਾਲ ਤਖਤ ਸਾਹਿਬ ਸਾਡੀ ਸੁਪਰੀਮ ਹੈ, ਅਸੀਂ ਜਵਾਬਦੇਹ ਅਕਾਲ ਤਖਤ ਸਾਹਿਬ ਨੂੰ ਆ, ਕਿਸੇ ਬੰਦੇ ਨੂੰ ਨਹੀਂ। ਸੋ ਇਸ ਕਰਕੇ ਜਿਹੜਾ ਅਸਤੀਫਾ ਮਨਜ਼ੂਰ ਕੀਤਾ ਹੈ ਉਹ ਇੱਕ ਬੰਦੇ ਦਾ ਆਪਾਂ ਕਰ ਸਕਦੇ ਹਾਂ, ਉਸ ਆਪ ਸਾਰਿਆਂ ਨੂੰ ਪਤਾ ਆ, ਉਹ ਮਨਜ਼ੂਰ ਹੈ ਸੰਗਤ ਨੂੰ, ਪਰ ਤੁਹਾਡਾ ਅਸਤੀਫਾ ਸਾਨੂੰ ਮਨਜ਼ੂਰ ਨਹੀਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਭਾਈ ਜਸਵੀਰ ਸਿੰਘ ਹੁਣਾਂ ਨੇ ਆਪਣਾ ਜਿਹੜਾ ਨੋਟਿਸ ਹੈ, ਉਹ ਅਸੀਂ ਮੰਗ ਪੱਤਰ ਜਿਹੜਾ ਹੈਗਾ ਆ SGPC ਜਿਹੜੇ ਸਾਡੇ ਵਿੱਚ ਮੋਹਤਬਾਰ ਆਏ ਨੇ, ਉਹਨਾਂ ਨੂੰ ਅਸੀਂ ਦੇਵਾਂਗੇ। ਸੋ ਮੈਂ ਬੇਨਤੀ ਕਰੂੰਗਾ SGPC ਦੇ ਜਿੰਨੇ ਵੀ ਪਤਵੰਤੇ ਸੱਜਣ ਮੈਨੇਜਰ ਸਾਹਿਬ, ਆਡੀਟਰ ਸਾਹਿਬ ਆਏ ਨੇ, ਉਹਨਾਂ ਨੂੰ ਮੈਂ ਕਹੂੰਗਾ ਤੁਸੀਂ ਸਟੇਜ ਤੇ ਆ ਜਾਓ ਤੇ ਅਸੀਂ ਆਪਣੀ ਜਿਹੜੀ ਹੈਗੀ ਹੈ ਇਹ ਮੰਗ ਪੱਤਰ ਜਿਹੜਾ ਹੈਗਾ ਆ ਉਹਨਾਂ ਨੂੰ ਦੇਣਾ ਹੈ।
ਇਹ ਸਿਰਫ ਜਿਹੜਾ ਆਪਾਂ ਮੁੱਦਾ ਮੇਨ ਆ ਗੁਰਦੁਆਰਾ ਸਾਹਿਬ ਦਾ, ਉਹ ਇਹ ਪੜ੍ਹ ਦਿਓ।
ਇਹ ਹਾਂਜੀ, ਇਹ ਸਿਰਫ ਤੇ ਸਿਰਫ ਜਿਹੜਾ ਮੁੱਦਾ ਆ ਗੁਰਦੁਆਰਾ ਸਾਹਿਬ ਦਾ ਤੇ ਗੁਰਦੁਆਰਾ ਪ੍ਰਧਾਨਗੀ ਦਾ, ਉਹਦੇ ਸੰਬੰਧ ਵਿੱਚ ਹੈ ਤੇ ਇਹਦੇ ਵਿੱਚ ਸਾਰੀਆਂ ਗੱਲਾਂ ਮੈਂਸ਼ਨ ਕੀਤੀਆਂ ਹੋਈਆਂ ਨੇ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਵੇਂ ਚੱਲਣੀ ਹੈ, ਇਹਦੀ ਵਾਗਡੋਰ ਕਿਹਦੇ ਹੱਥ ਰਹਿਣੀ ਹੈ, ਅੱਗੇ ਕਿਵੇਂ ਚੱਲਣੀ ਹੈ। ਮੈਂ ਭਾਈ ਜਸਵੀਰ ਸਿੰਘ ਜੀ ਹੁਣਾਂ ਨੂੰ ਕਹਾਂਗਾ ਕਿ ਉਹ ਇਹ ਜਿਹੜਾ ਮਤਾ ਆ, ਇਹ ਨੋਟਿਸ ਆ, ਉਹ ਪੜ੍ਹ ਕੇ ਸਿੱਖ ਸੰਗਤ ਦੀ ਕਚਹਿਰੀ ਵਿੱਚ ਰੱਖ ਦੇਣ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਸਾਰਾ ਨੋਟਿਸ ਆ ਉਹ ਪੜ੍ਹ ਕੇ ਦੱਸ ਦੇਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਜੀ ਇੱਕ ਪਹਿਲਾਂ ਬੇਨਤੀ ਭੁੱਲ ਗਿਆ ਸੀ, ਉਹਦੀ ਮੈਂ ਮਾਫੀ ਮੰਗਦਾ। ਜਿਹੜਾ ਗੁਰੂ ਘਰ ਦਾ ਵਜ਼ੀਰ ਆ ਨਾ ਜੀ, ਉਹ ਸਾਡਾ ਸਭ ਤੋਂ ਉੱਤਮ ਆ। ਸਾਡੀ ਅੱਜ ਇੱਕ ਹੋਰ ਮੰਗ ਵੀ ਆ ਇਹਦੇ ਨਾਲ ਸਾਡੇ ਉੱਪਰ ਪਹੁੰਚਾਈ ਜਾਵੇ ਵੀ ਜਿਹੜਾ ਸਾਡਾ ਗੁਰੂ ਘਰ ਦਾ ਵਜ਼ੀਰ ਆ, ਉਹਦੀ ਇੱਥੇ ਰਿਹਾਇਸ਼ ਸੋਹਣੀ ਬਣਾਈ ਜਾਵੇ। ਜਿੱਦਾਂ ਦੁਕਾਨਾਂ ਬਣਾ ਰਹੇ ਨਾ, ਉਹਦੇ ਨਾਲ ਸੋਹਣੀ ਰਿਹਾਇਸ਼ ਪਹਿਲਾਂ ਇਹਦੀ ਚਾਹੀਦੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਔਰ ਜਿੰਨੀ ਵੀ ਇਹਨੂੰ ਤਨਖਾਹ ਮਿਲਦੀ ਆ, ਅਸੀਂ ਅੱਜ ਸਟੇਜ ਤੇ ਬੇਨਤੀ ਕਰਦੇ ਹਾਂ ਉਹ ਡਬਲ ਕੀਤੀ ਜਾਵੇ, ਕਿਉਂਕਿ ਗਾਂਹ ਬੱਚਿਆਂ ਵਾਲਾ, ਇਹਦੇ ਬੱਚੇ ਵੀ ਆ, ਉਹ ਸਕੂਲ ਵੀ ਪੜ੍ਹਦੇ, ਫੀਸਾਂ ਵੀ ਦਿੰਦੇ ਆ। ਨਾਲ ਜੋ ਇੱਥੇ ਗੁਰੂ ਘਰ ਦੇ ਭਾਈ ਸੰਦੀਪ ਸਿੰਘ ਜੀ ਸੇਵਾ ਕਰਦੇ ਦਿਨ ਰਾਤ, ਮੈਂ ਕਹਿੰਦਾ ਅਸੀਂ ਲੱਖ ਲੱਖ ਰੁਪਈਆ ਤਨਖਾਹ ਲੈਂਦੇ ਹਾਂ ਤੇ ਮੈਨੂੰ ਲੱਗਦਾ ਨਹੀਂ ਜੀ ਅਸੀਂ ਥੋੜ੍ਹਾ ਵੀ ਉਹਦਾ ਵੀ ਕੰਮ ਕਰਦੇ ਹੋਈਏ, ਪਰ ਉਹ ਭਾਈ ਸੰਦੀਪ ਸਿੰਘ ਜੀ ਨਾ ਜੀ, ਉਹ ਇੱਥੋਂ ਜਿਉਂ ਸ਼ੁਰੂ ਹੁੰਦੇ ਧੁਰ ਤੱਕ ਚੱਲ ਜਾਂਦੇ ਝਾੜੂ ਫੇਰਦੇ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਖਾਲਸਾ ਸਕੂਲ ਦਾ ਤੁਸੀਂ ਗੇਟ ਐਂਟਰ ਕੀਤਾ, ਇੱਕ ਗੇਟ ਸਾਰਿਆਂ ਤੋਂ ਵੱਡੇ ਸਾਡੇ ਮਹਾਰਾਜਾ ਗੁਰੂ ਮਹਾਰਾਜ, ਤੁਸੀਂ ਝਾਤੀ ਮਾਰ ਲਿਓ, ਦੇਖ ਲਿਓ ਗਰਾਊਂਡ ਤੇ ਇਹਨਾਂ ਵਾਸਤੇ ਕਿੰਨੇ ਗੇਟ ਆ ਤੇ ਸਕੂਲ ਵਾਸਤੇ ਕਿੰਨੇ ਗੇਟ ਆ। ਦੂਜੀ ਸਾਡੀ ਮੰਗ ਆ ਵੀ ਮੋਹਰੇ ਇੱਕ ਜਦੋਂ ਸਮਾਂ ਹੁੰਦਾ ਸੀ ਤਾਂ ਸਟੇਜ ਹੁੰਦੀ ਸੀ ਤੇ ਉਹ ਲੰਗਰ ਹਾਲ ਦੇ ਮੋਹਰੇ ਵਿਘਨ ਆ, ਉਹ ਸਟੇਜ ਚੱਕੀ ਜਾਵੇ ਤੇ ਮੋਹਰੇ ਅਸੀਂ ਗੇਟ ਲਾਉਣਾ, ਕਿਉਂਕਿ ਅਸੀਂ ਗੁਰੂ ਮਹਾਰਾਜ ਦੀ ਕੋਈ ਇੱਥੇ ਉੱਥੇ ਬਿਹਾਰ ਦੇ ਰਹਿੰਦੇ ਆ, ਸਾਨੂੰ ਹੁਣ ਡਰ ਆ, ਸਾਨੂੰ ਨਹੀਂ ਸੀ ਪਹਿਲਾਂ ਡਰ। ਕੱਲ੍ਹ ਨੂੰ ਗੁਰੂ ਮਹਾਰਾਜ ਦੀ ਬੇਅਦਬੀ ਹੋ ਗਈ, ਇਹ ਬਿਹਾਰੀਆ ਜ਼ਿੰਮੇਵਾਰ ਹੋਊਗਾ, ਸਾਡੇ ਜੋ ਹਰਿਆਣੇ ਦਾ ਕੋਈ ਨਹੀਂ ਜ਼ਿੰਮੇਵਾਰ ਹੋਊਗਾ। ਇਹਨੂੰ ਤੁਰੰਤ ਸ਼੍ਰੋਮਣੀ ਕਮੇਟੀ ਬਦਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਸ਼੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ। ਵਿਸ਼ਾ ਗੁਰਦੁਆਰਾ ਬਾਬਾ ਬਘੇਲ ਸਿੰਘ ਹਰਿਆਣਾ ਹੁਸ਼ਿਆਰਪੁਰ ਦੇ ਵਾਈਸ ਪ੍ਰਧਾਨ ਸੇਵਾ ਮੁਕਤ ਪ੍ਰਿੰਸੀਪਲ ਹਰਜਿੰਦਰ ਸਿੰਘ ਜੀ ਨੂੰ ਕਮੇਟੀ ਚੋਂ ਬਾਹਰ ਕੱਢਣ ਬਾਰੇ।
ਸਿੰਘ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪ੍ਰਵਾਨ ਕਰਨੀ। ਸਿੰਘ ਸਾਹਿਬ ਜੀ, ਸਾਡੀ ਆਪ ਜੀ ਦੇ ਚਰਨਾਂ 'ਚ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਜੀ ਦਾ ਕੱਦ ਸਾਡੇ ਇਲਾਕੇ ਵਿੱਚ ਬਹੁਤ ਉੱਚਾ ਹੈ ਅਤੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਕੱਦ ਵੀ ਸਾਡੇ ਇਲਾਕੇ ਵਿੱਚ ਬਹੁਤ ਉੱਚਾ ਹੈ, ਪਰ ਆਪ ਜੀ ਨੂੰ ਅਸੀਂ ਇਲਾਕਾ ਨਿਵਾਸੀ ਬੜੇ ਦੁਖੀ ਹਿਰਦੇ ਨਾਲ ਬੇਨਤੀ ਕਰ ਰਹੇ ਹਾਂ ਕਿ ਗੁਰਦੁਆਰਾ ਬਾਬਾ ਬਘੇਲ ਸਿੰਘ ਕਮੇਟੀ ਦੇ ਮੈਂਬਰ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਜੀ, ਵਾਈਸ ਪ੍ਰਧਾਨ ਪ੍ਰਿੰਸੀਪਲ ਹਰਜਿੰਦਰ ਸਿੰਘ ਜੀ ਅਤੇ ਮੈਨੇਜਰ ਕਰਨੈਲ ਸਿੰਘ ਜੀ, ਇਸ ਕਮੇਟੀ ਨੂੰ ਜੋ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮਾ ਆਦੇਸ਼ ਐੜਾ ਤੱਤਾ 3477 ਮਿਤੀ 22/11/13 ਆਦੇਸ਼ ਦੀ ਕਾਪੀ ਅਨੁਸਾਰ ਕੋਈ ਵੀ ਕਮੇਟੀ ਮੈਂਬਰ ਕੇਵਲ ਜਿਨ੍ਹਾਂ ਮੈਂਬਰਾਂ ਉਪਰੋਕਤ ਸੇਵਾ ਮੁਕਤ ਕੋਈ ਵੀ ਕਮੇਟੀ ਮੈਂਬਰ ਅੰਮ੍ਰਿਤਧਾਰੀ ਤੋਂ ਬਗੈਰ ਨਹੀਂ ਹੋ ਸਕਦਾ, ਪਰ ਉਪਰੋਕਤ ਸੇਵਾ ਮੁਕਤ ਪ੍ਰਿੰਸੀਪਲ ਨੇ ਨਾ ਤਾਂ ਅੰਮ੍ਰਿਤ ਛਕਿਆ ਹੈ ਅਤੇ ਇਹ ਸ਼ਰਾਬ ਅਤੇ ਮੀਟ ਦਾ ਸੇਵਨ ਕਰਦਾ ਹੈ, ਜਿਸ ਦੀਆਂ ਕਾਪੀਆਂ ਸਾਡੇ ਕੋਲ ਮੌਜੂਦ ਹਨ। ਸਾਡੇ ਇਲਾਕਾ ਨਿਵਾਸੀਆਂ ਅਤੇ ਜਥੇਬੰਦੀਆਂ ਵਾਰਸ ਬਾਬਾ ਬਘੇਲ ਸਿੰਘ ਵੱਲੋਂ ਬੇਨਤੀ ਹੈ ਕਿ ਇਸ ਨੂੰ ਤੁਰੰਤ ਕਮੇਟੀ ਚੋਂ ਬਾਹਰ ਕੱਢਿਆ ਜਾਵੇ। ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ। ਅਸੀਂ ਆਸ ਕਰਦੇ ਹਾਂ ਕਿ ਆਪ ਜੀ ਸਾਡੀ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ, ਕਿਉਂਕਿ ਇਹ ਸਾਡੇ ਇਲਾਕੇ ਵਿੱਚ ਰੌਲਾ ਪਾਉਂਦਾ ਹੈ ਕਿ ਹਰਜਿੰਦਰ ਸਿੰਘ ਜੀ ਪ੍ਰਧਾਨ ਸਾਡੀ ਮੁੱਠੀ ਵਿੱਚ ਹਨ ਅਤੇ ਉਹ ਮੇਰਾ ਕੁਝ ਵੀ ਨਹੀਂ ਵਿਗਾੜ ਸਕਦੇ। ਮੈਂ ਇਸ ਤੋਂ ਵੱਧ ਹੋਰ ਸਮਾਂ ਨਹੀਂ ਲੈਣਾ ਚਾਹੁੰਦਾ। ਬਾਕੀ ਅਸੀਂ ਜਿਹੜੀ ਇਹ ਸਾਡੀ ਬੇਨਤੀ ਆ, ਇਹ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸਤਿਕਾਰਯੋਗ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ, ਸਤਿਕਾਰਯੋਗ ਹੈੱਡ ਗ੍ਰੰਥੀ ਗਿਆਨੀ ਅਮਰਜੀਤ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ, ਸਤਿਕਾਰਯੋਗ ਪ੍ਰਧਾਨ ਸਰਦਾਰ ਰੇਸ਼ਮ ਸਿੰਘ ਜੀ ਗੁਰਦੁਆਰਾ ਬਾਬਾ ਬਘੇਲ ਸਿੰਘ ਜੀ ਸਮਾਧਾਂ ਹਰਿਆਣਾ ਹੁਸ਼ਿਆਰਪੁਰ ਦੇ ਚਰਨਾਂ ਸਹਿਤ ਬੇਨਤੀ ਹੈ ਕਿ ਇਹ ਸਾਡੀ ਬੇਨਤੀ ਨੂੰ ਉੱਪਰ ਤੱਕ ਪਹੁੰਚਾਇਆ ਜਾਵੇ। ਇੰਨੀਆਂ ਸਾਡੀਆਂ ਬੇਨਤੀਆਂ ਸੀ ਤੇ ਅਸੀਂ ਇਹ ਕਾਪੀ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਵੀਰ ਜੀ ਆਏ ਨੇ, ਅਸੀਂ ਉਹਨਾਂ ਨੂੰ ਦੇ ਰਹੇ ਹਾਂ। ਸਾਡੀ ਬੇਨਤੀ ਹੈ ਕਿ ਸਾਰੇ ਜਣੇ ਇਸ ਕਾਪੀ ਨੂੰ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।